ਪਰਮੇਸ਼ਰ ਦੇ ਪੱਲੇ ਦੇ ਨਾਲ ਲੱਗਿਆ ਹੋਇਆ, ਔਰ ਜਿਹੜਾ ਵੀ ਲੱਗ ਜਾਂਦਾ, ਸਤਿਗੁਰੂ ਮਹਾਰਾਜ ਕਹਿਣ ਲੱਗੇ ਉਹਨੂੰ ਫਿਰ ਜੰਮ ਵਿਕਾਰਾ ਰੂਪੀ ਉਹਨੂੰ ਬੰਨ੍ਹ ਕੇ ਨਹੀਂ ਲਿਜਾ ਸਕਦੇ, ਕਿਉਂਕਿ ਪਰਮੇਸ਼ਰ ਦੇ ਨਾਲ ਜੁੜ ਗਿਆ, ਸੱਜਣ ਦੇ ਨਾਲ ਜੁੜ ਗਿਆ। ਅਸੀਂ ਦੁਨੀਆ ਦੇ ਅੰਦਰ ਸੱਜਣ ਬਹੁਤ ਬਣਾਉਂਦੇ ਹਾਂ, ਪਰ ਸੱਜਣ ਸਾਨੂੰ ਸੱਜਣ ਬਣਾਉਣ ਦੀ ਜੁਗਤ ਜਿਹੜੀ ਹੈ, ਕਿਹਨੂੰ ਸੱਜਣ ਬਣਾਉਣਾ ਉਹ ਨਹੀਂ ਪਤਾ। ਸਤਿਗੁਰੂ ਮਹਾਰਾਜ ਕਹਿਣ ਲੱਗੇ ਅਸਲ ਦੇ ਵਿੱਚ ਸੱਜਣ ਜਿਹੜਾ ਹੈ ਨਾ, ਉਹ ਇੱਕੋ ਹੀ ਹੈ ਤੇਰਾ, ਜਿਹੜਾ ਅਖੀਰ ਤੱਕ ਤੇਰਾ ਸਾਥ ਨਿਭਾਉਂਦਾ ਹੈ, ਤੇ ਉਹ ਹੈ ਪਰਮੇਸ਼ਰ। ਆਪਾਂ ਅਕਸਰ ਪਾਵਨ ਹੁਕਮਨਾਮਾ ਲੈਣ ਵਕਤ ਉਸਤਤ ਰੂਪ ਦੇ ਵਿੱਚ ਮਾਲਕ ਦੀ ਪੜ੍ਹਦੇ ਹਾਂ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹ। ਵੀ ਇੱਕ ਪਰਮੇਸ਼ਰ ਹੀ ਇਹੋ ਜਿਹਾ ਸੱਜਣ ਹੈ, ਭਾਵੇਂ ਉਹਦੇ ਕੋਲ ਕੋਈ ਅਮੀਰ ਚਲੇ ਜਾਵੇ ਤੇ ਭਾਵੇਂ ਕੋਈ ਗਰੀਬ ਚਲਿਆ ਜਾਵੇ, ਉਹ ਸਾਰਿਆਂ ਨੂੰ ਸਹਾਰਾ ਦਿੰਦਾ ਏ। ਉਹ ਦੁਨੀਆ ਦੇ ਅੰਦਰ ਭਾਵੇਂ ਕੋਈ ਗਰੀਬ ਵੀ ਹੋਵੇ, ਨਹੀਂ ਤੇ ਆਮ ਤੌਰ ਤੇ ਕੀ ਹੁੰਦਾ, ਦੁਨਿਆਵੀ ਤੌਰ ਤੇ ਅਸੀਂ ਸੱਜਣ ਉਹਨੂੰ ਬਣਾਉਂਦੇ ਆ ਜਿਹੜਾ ਧਨ ਪੱਖੋਂ ਸੁਖਾਲਾ ਹੋਵੇ, ਜਿਹਦੇ ਕੋਲੋਂ ਸਾਡੀ ਲੋੜ ਪੂਰੀ ਹੁੰਦੀ ਹੋਵੇ, ਅਸੀਂ ਉਹਨੂੰ ਸੱਜਣ ਬਣਾਉਂਦੇ ਆ। ਤੇ ਗਰੀਬ ਬੰਦੇ ਨੂੰ ਅਸੀਂ ਨੇੜੇ ਨਹੀਂ ਢੁਕਣ ਦਿੰਦੇ, ਇਹ ਮਨੁੱਖ ਦੀ ਫਿਤਰਤ ਹੈ। ਪਰ ਉਸ ਮਾਲਕ ਦੇ ਕੋਲ ਜਿਹੜਾ ਮਰਜ਼ੀ ਚਲਾ ਜਾਵੇ, ਉਹ ਸਾਰਿਆਂ ਨੂੰ ਸਹਾਰਾ ਦਿੰਦਾ, ਉਹਦੇ ਕੋਲ ਬੈਠਿਆਂ ਉਹ ਸ਼ੋਭਨੀਕ ਹੁੰਦਾ ਹੈ। ਬਾਬਾ ਫਰੀਦ ਜੀ ਇਹੀ ਗੱਲ ਕਹਿੰਦੇ ਨੇ, ਕਹਿੰਦੇ ਨੇ ਮੈਂ ਦੁਨੀਆ ਦੇ ਵਿੱਚ ਸੱਜਣ ਬਣਾਉਣ ਦੀ ਕੋਸ਼ਿਸ਼ ਬਹੁਤ ਕੀਤੀ, ਪਰ ਮੈਨੂੰ ਅਸਲ ਸੱਜਣ ਮਦਦ ਕਰਨ ਵਾਲਾ ਕੋਈ ਨਹੀਂ ਮਿਲਿਆ। ਬਾਬਾ ਫਰੀਦ ਜੀ ਕਹਿੰਦੇ ਨੇ, ਗੱਲੀਂ ਸੋ ਸੱਜਣ ਵੀ ਇੱਕ ਟੁੱਟੇਂਦੀ ਨਾ ਲਹਾਂ। ਗੱਲਾਂ ਕਰਨ ਵਾਲੇ ਵੀਹ ਸੱਜਣ ਨੇ, ਪਰ ਢੂੰਡਿਆਂ ਇੱਕ ਵੀ ਨਹੀਂ ਮਿਲਦਾ ਜਿਹੜਾ ਅਸਲ ਹੈ। ਧੁੱਖਾਂ ਜਿਉ ਮਾਲੀ ਕਾਰਨ ਤਿਨਾ ਮਾਪਰੀ। ਕਹਿਣ ਲੱਗੇ ਇਸ ਕਰਕੇ ਮੈਂ ਗੋਟੇ ਦੀ ਤਰ੍ਹਾਂ ਧੁਖਦਾ ਪਿਆ, ਅੰਦਰੋਂ ਅੰਦਰੀ ਦੁਖੀ ਹਾਂ, ਕਿਉਂਕਿ ਮੈਨੂੰ ਅਸਲ ਸੱਜਣ ਨਹੀਂ ਮਿਲ ਰਿਹਾ, ਮੈਨੂੰ ਅਸਲ ਸੱਜਣ ਨਹੀਂ ਪ੍ਰਾਪਤ ਹੋਇਆ।
ਦੁਨਿਆਵੀ ਤੌਰ ਤੇ ਜਿਹੜੇ ਸੱਜਣ ਬਣਾ ਲਏ, ਉਹਨਾਂ ਦੀ ਹਾਲਾਤ ਕੀ ਹੈ? ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਿਸੇ ਨਾ ਪਾਇਨ ਬੰਦ। ਜਿੱਚਰ ਪਹਿਨਣ ਖਾਬਣੇ ਤਿੱਚਰ ਰੱਖਣ ਗੰਢ, ਜਿਤ ਦਿਨ ਕਛੂ ਨਾ ਹੋਵੇ ਤਿਤ ਦਿਨ ਬੋਲਣ ਗੰਧ। ਸਤਿਗੁਰ ਮਹਾਰਾਜ ਕਹਿਣ ਲੱਗੇ ਮਨਮੁਖਾਂ ਦੀ ਦੋਸਤੀ ਇਹੋ ਜਿਹੀ ਹੈ, ਮਿੱਤਰਤਾ ਇਹੋ ਜਿਹੀ ਹੈ ਵੀ ਮਾਇਆ ਦੇ ਨਾਲ ਸੰਬੰਧ ਬਣਾ ਕੇ ਰੱਖਦੇ ਨੇ, ਲੋੜ ਪਵੇ ਤੇ ਭੱਜ ਜਾਂਦੇ ਨੇ। ਜਿੱਦੋਂ ਤੱਕ ਲੋੜ ਪੂਰੀ ਹੁੰਦੀ ਹੈ, ਖਾਣ ਪੀਣ ਵਾਸਤੇ ਮਿਲਦਾ ਏ, ਪਹਿਨਣ ਵਾਸਤੇ ਮਿਲਦਾ ਏ, ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ, ਉਸ ਦਿਨ ਸੰਬੰਧ ਬਣਾ ਕੇ ਰੱਖਦੇ ਨੇ। ਪਰ ਜਿਸ ਦਿਨ ਲੋੜ ਪੂਰੀ ਹੋਣੋਂ ਬੰਦ ਹੋ ਗਈ ਨਾ, ਉਸ ਦਿਨ ਆਪਣੀ ਜ਼ੁਬਾਨ ਦੇ ਵਿੱਚੋਂ ਉਸ ਦੇ ਪ੍ਰਤੀ ਭੈੜੇ ਸ਼ਬਦ ਬੋਲਣ ਲੱਗ ਪੈਂਦੇ ਨੇ। ਇਹ ਮਨੁੱਖਾਂ ਦੀ ਹਾਲਾਤ ਹੈ। ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ ਜਿਹੜਾ ਪਰਮੇਸ਼ਰ ਸੱਜਣ ਹੈ ਨਾ, ਉਹ ਤੇ ਬਹੁਤ ਮਿੱਠ ਬੋਲੜਾ ਹੈ। ਉਹ ਕਦੀ ਵੀ ਜ਼ਬਾਨ ਦੇ ਵਿੱਚੋਂ ਭੈੜਾ ਬੋਲ ਨਹੀਂ ਬੋਲਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ। ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੇ, ਪੂਰਨ ਭਗਵਾਨੇ ਔਗਣ ਕੋ ਨਾ ਚਿਤਾਰੇ। ਉਹ ਔਗਣਾਂ ਨੂੰ ਨਹੀਂ ਚਿਤਾਰਦਾ, ਉਹ ਕੌੜਾ ਬੋਲਣਾ ਹੀ ਨਹੀਂ ਜਾਣਦਾ। ਅਕਸਰ ਆਪਾਂ ਦੇ ਨਾਲ ਕਿਸੇ ਦੇ ਨਾਲ ਕੋਈ ਬੋਲ ਬੁਲਾਵਾ ਹੋ ਜਾਏ ਨਾ, ਸਾਨੂੰ ਕੋਈ ਭੈੜਾ ਸ਼ਬਦ ਬੋਲੇ, ਅਸੀਂ ਆਪਣੀ ਸਿਆਣਪ ਦੇ ਨਾਲ ਇਹ ਗੱਲ ਜ਼ਰੂਰ ਕਹਿ ਦਿੰਦੇ ਹਾਂ ਵੀ ਸੱਜਣਾ ਤੇਰੀ ਗੱਲ ਦਾ ਜਵਾਬ ਮੈਂ ਤੇਰੇ ਸ਼ਬਦਾਂ ਰਾਹੀਂ ਉਵੇਂ ਦੇ ਸਕਦਾ ਏ, ਪਰ ਮੈਂ ਦੇਣਾ ਨਹੀਂ ਚਾਹੁੰਦਾ। ਇਹਦਾ ਮਤਲਬ ਅਸੀਂ ਬੋਲ ਸਕਦੇ ਹਾਂ ਉਹ ਜਿਹਾ ਸ਼ਬਦ ਜਿਹੜਾ ਸਾਡਾ ਵਿਰੋਧੀ ਬੋਲਦਾ ਏ, ਸਾਨੂੰ ਕਹਿੰਦਾ ਏ, ਅਸੀਂ ਬੋਲਣਾ ਜਾਣਦੇ ਹਾਂ। ਪਰ ਸਤਿਗੁਰ ਕਹਿਣ ਲੱਗੇ ਉਹ ਪਰਮੇਸ਼ਰ ਤੇ ਕੌੜਾ ਬੋਲਣਾ ਜਾਣਦਾ ਹੀ ਨਹੀਂ, ਕੌੜਾ ਬੋਲ ਨਾ ਜਾਣੇ, ਉਹ ਜਾਣਦਾ ਹੀ ਨਹੀਂ ਹੈ, ਉਹਨੂੰ ਪਤਾ ਹੀ ਨਹੀਂ ਵੀ ਕੌੜਾ ਬੋਲਣਾ ਕਿਵੇਂ ਹੈ। ਉਹ ਪਰਮੇਸ਼ਰ ਤੇ ਮਿੱਠ ਬੋਲੜਾ ਹੈ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ ਜਿਹੜਾ ਉਸ ਮਿਸ ਮਿੱਠ ਬੋਲੜੇ ਸੱਜਣ ਦੇ ਨਾਲ ਜੁੜ ਜਾਂਦਾ ਹੈ ਨਾ, ਫਿਰ ਉਹਨੂੰ ਵਿਕਾਰਾਂ ਰੂਪੀ ਜੰਮ ਬੰਨ੍ਹ ਕੇ ਨਹੀਂ ਲਿਜਾ ਸਕਦੇ, ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਫਿਰ ਉਹਦੇ ਵਿੱਚੋਂ ਔਗਣ ਖਤਮ ਹੋ ਜਾਂਦੇ ਨੇ, ਗੁਣਾਂ ਦਾ ਪ੍ਰਵੇਸ਼ ਹੋ ਜਾਂਦਾ ਹੈ।